ਹਾਂਜੀ।
ਬਾਈ ਜੀ, ਮੇਰਾ ਨਾਮ ਬਲਦੀਪ ਸਿੰਘ ਆ, ਮੈਂ ਢਿੰਗੜ ਤੋਂ ਆ। ਜਿਹੜਾ ਇਸ ਧਰਨਾ ਹੈਗਾ, ਇਹ ਧਰਨੇ ਦਾ ਜਿਹੜਾ ਮਸਲਾ ਹੈਗਾ, ਇਹ ਨਾਇਬ ਸਿੰਘ ਦੇ ਸੰਬੰਧ ਵਿੱਚ ਲੱਗਿਆ ਹੋਇਆ ਹੈ। ਨਾਇਬ ਸਿੰਘ ਢਿੰਗੜ ਤੋਂ, ਜੋ ਕਿ ਆਪਦੀ ਕੁੜੀ ਦੇ ਸਹੁਰਿਆਂ ਤੋਂ ਤੰਗ ਪਰੇਸ਼ਾਨ ਹੋ ਕੇ ਬੰਦਿਆਂ ਨੇ ਖੁਦਕੁਸ਼ੀ ਕਰ ਲਈ, ਉਹਨੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ। ਤੇ ਜਿਹੜਾ ਇਹ ਪੂਰਾ ਮਸਲਾ, ਉਹਨਾਂ ਦੀ ਕੁੜੀ ਦੀ ਜਿਹੜੀ ਮੈਰਿਜ ਹੈ 2006 ਦੇ ਵਿੱਚ ਪਿੰਡ ਪੂਹਲੇ ਵਿਖੇ ਹਰਮੀਤ ਸਿੰਘ ਸਨ ਆਫ ਭੰਤ ਸਿੰਘ ਨਾਮ ਦੇ ਵਿਅਕਤੀ ਨਾਲ ਹੋਈ ਸੀ। 3-4 ਸਾਲਾਂ ਬਾਅਦ ਉਹ ਵਿਅਕਤੀ ਕੁੜੀ ਨੂੰ ਤੰਗ ਕਰਨ ਲੱਗ ਗਏ, ਤੰਗ ਪਰੇਸ਼ਾਨ ਕਰਨ ਲੱਗ ਗਏ। ਤਾਂ ਇਸ ਤੋਂ ਬਾਅਦ ਕੀ ਇਹਨਾਂ ਦਾ ਆਪਸ ਵਿੱਚ ਕੋਰਟ ਦੇ ਵਿੱਚ ਕੇਸ ਚੱਲ ਪਿਆ। ਕੋਰਟ ਦੇ ਵਿੱਚ ਕੇਸ ਚੱਲਦੇ ਚੱਲਦੇ 8-9 ਸਾਲਾਂ ਤੋਂ ਉਹ ਪਰਿਵਾਰ ਨੂੰ ਤਕਰੀਬਨ 7 ਸਾਲ ਦੀ ਸਜ਼ਾ ਤੇ 7,92,000 ਰੁਪਇਆ ਕੋਰਟ ਵੱਲੋਂ ਨੋਟਿਸ ਕਰਕੇ ਜੁਰਮਾਨਾ ਪਾ ਗਿਆ ਸੀਗਾ। ਜੁਰਮਾਨਾ ਪੈਣ ਤੇ ਤਾਂ ਉਹ ਬੰਦਿਆਂ ਨੇ ਸਜ਼ਾ ਕੱਟਣ ਦੀ ਬਜਾਏ ਉਹ ਬੰਦਿਆਂ ਨੇ ਆਪਣੇ ਵਕੀਲ ਨਾਲ ਰਾਏ ਕਰਕੇ ਇੱਕ ਪਲਾਨ ਕੀਤਾ ਕਿ ਕਿਉਂ ਨਾ ਆਪਾਂ ਕੁੜੀ ਨੂੰ ਪਿਆਰ ਨਾਲ ਬੁਲਾ ਕੇ, ਮਿੱਠੇ ਪਿਆਰੇ ਹੋ ਕੇ ਇੱਕ ਵਾਰੀ ਕੁੜੀ ਨੂੰ ਆਪਾਂ ਇੱਥੇ ਲੈ ਆਈਏ ਤਾਂ ਕਿ ਕੁੜੀ ਆਪਦਾ ਕੇਸ ਵਾਪਸ ਲੈ ਲੇ। ਤਾਂ ਉਹਨਾਂ ਨੇ ਉਹੀ ਪਲਾਨ ਦੇ ਤਹਿਤ ਸਾਡੇ ਕੋਲੇ ਢਿੰਗੜ ਆਏ। ਸਾਰੇ ਪਰਿਵਾਰ ਦੇ ਉਹਨਾਂ ਬੰਦਿਆਂ ਨੇ ਪੈਰੀਂ ਹੱਥ ਲਾ ਕੇ, ਬਿਰਿਆ ਕੇ, ਮਿੱਠੇ ਪਿਆਰੇ ਹੋ ਕੇ ਕੁੜੀ ਨੂੰ ਆਪਦੇ ਪਿੰਡ ਦੁਬਾਰੇ ਲੈ ਗਏ। ਕੁੜੀ ਆਪਦੇ ਪੇਕੇ ਪਰਿਵਾਰ ਚਲੀ ਗਈ 3 ਮਹੀਨਿਆਂ ਤੱਕ, ਤਿੰਨ ਸਹੁਰੇ ਪਰਿਵਾਰ ਚਲੀ ਗਈ। 3 ਮਹੀਨਿਆਂ ਤੱਕ ਉਹਨਾਂ ਬੰਦਿਆਂ ਨੇ ਵਧੀਆ ਰਹੇ, ਮਿੱਠੇ ਪਿਆਰੇ ਰਹੇ। 3 ਮਹੀਨਿਆਂ ਤੋਂ ਜਦੋਂ ਕੁੜੀ ਨੇ ਸਾਰੇ ਕੇਸ ਵਾਪਸ ਲੈ ਲਏ, ਸਭ ਕੁਝ, ਸਾਰੇ ਜਿੰਨੇ ਕੇਸ ਉਹ ਕਰੇ ਵੇ ਸੀ, ਦੋ ਤਿੰਨ ਖਰਚੇ ਵਾਲਾ ਕੇਸ ਸਭ ਵਾਪਸ ਲੈ ਲਏ, ਤਾਂ ਉਹਨਾਂ ਨੇ ਇਸ ਤੋਂ ਬਾਅਦ ਆਪਦਾ ਦੁਬਾਰੇ ਉਹੀ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਤਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ। ਤਾਂ ਇਸ ਤੋਂ ਬਾਅਦ ਨਾਇਬ ਸਿੰਘ ਤੇ ਸਰਬਜੀਤ ਕੌਰ ਨੇ 1 ਅਪ੍ਰੈਲ ਨੂੰ ਐਸਐਸਪੀ ਦਫ਼ਤਰ ਬਠਿੰਡਾ ਵਿਖੇ ਇੱਕ ਅਰਜ਼ੀ ਦਿੱਤੀ ਕਿ ਮੈਨੂੰ ਮੇਰਾ ਸਹੁਰਾ ਪਰਿਵਾਰ ਤੰਗ ਕਰਦਾ ਹੈ। ਉਹ ਅਰਜ਼ੀ ਤੋਂ ਬਾਅਦ ਉਹਦੇ ਵਿੱਚ ਯਾਦਵਿੰਦਰ ਸਿੰਘ, ਗਗਨਦੀਪ ਸਿੰਘ ਤੇ ਭਗਵੰਤ ਸਿੰਘ ਦਾ ਨਾਮ ਸੀਗਾ। ਤਾਂ ਜਦੋਂ ਇਸ ਬਾਰੇ ਯਾਦਵਿੰਦਰ ਸਿੰਘ ਕੁੜੀ ਦੇ ਜੇਠ ਨੂੰ ਪਤਾ ਲੱਗਿਆ, ਤਾਂ ਉਹ ਬੰਦੇ ਨੇ ਰਾਤ ਨੂੰ ਦਾਰੂ ਪੀ ਕੇ 3 ਘੰਟੇ ਬੱਚਿਆਂ ਨੂੰ, ਕੁੜੀ ਨੂੰ, ਕੁੜੀ ਦੇ ਪੂਰੇ ਪੇਕਾ ਪਰਿਵਾਰ ਨੂੰ ਗਾਲਾਂ ਕੱਢੀਆਂ, ਜੋ ਕਿ ਸਾਡੇ ਕੋਲੇ ਰਿਕਾਰਡ ਹਨ, ਬੱਚੇ ਨੇ ਰਿਕਾਰਡ ਕੀਤੀਆਂ ਹਨ। ਤੇ ਉਹ ਗਾਲਾਂ ਤੋਂ ਬਾਅਦ ਜਦੋਂ ਅਸੀਂ ਜਾ ਕੇ ਨਥਾਣੇ ਥਾਣੇ ਦੇ ਵਿੱਚ ਉਸ ਦੀ ਕੰਪਲੇਂਟ ਕੀਤੀ, ਤਾਂ ਪੁਲਿਸ ਵਾਲੇ ਉਲਟਾ ਸਾਨੂੰ ਹੀ ਮਾੜਾ ਚੰਗਾ ਬੋਲਣ ਲੱਗ ਗਏ। ਤੇ ਇਸ ਤੋਂ ਬਾਅਦ ਜਦੋਂ ਕੋਰਟ ਵਿੱਚ ਪਤਾ ਕਰਿਆ ਗਿਆ, ਤਾਂ ਕੋਰਟ ਵਾਲੇ ਵੀ ਕਹਿੰਦੇ ਵੀ ਦੁਬਾਰੇ ਕੇਸ ਕਰਨਾ ਪਊ ਆਪਾਂ ਨੂੰ, ਸਾਰਾ ਕੁਝ ਕਰਨਾ ਪਊ। ਇਹਨਾਂ ਗੱਲਾਂ ਤੋਂ ਤੰਗ ਪਰੇਸ਼ਾਨ ਹੋ ਕੇ ਨਾਇਬ ਸਿੰਘ ਨੇ 14 ਤਰੀਕ ਨੂੰ ਸਲਫਾਸ ਦੀ ਗੋਲੀ ਖਾ ਕੇ ਆਪਦੀ ਜੀ ਕੁੜੀ ਦੇ ਜੇਠ, ਦਿਓਰ, ਸਹੁਰਾ ਤੇ ਦਰਾਣੀ ਦਾ ਨਾਮ ਹੈ, ਤੇ ਜਿਹਦੇ ਵਿੱਚ ਦੋ ਬੰਦੇ ਅਰੈਸਟ ਕਰ ਲਏ, ਜੋ ਕਿ ਪ੍ਰਾਹੁਣਾ ਹੈਗਾ, ਉਹ ਨਸ਼ਾ ਪੱਤਾ ਕਰਦਾ ਬੇਲੋੜੀ ਦਾ, ਉਹ ਅਰੈਸਟ ਕਰ ਲਿਆ। ਇੱਕ ਦਿਓਰ ਆ, ਉਹਦੀ ਵੀ ਪੁੱਛ ਗਿੱਛ ਨਹੀਂ ਕੋਈ, ਉਹ ਵੀ ਮੰਨ ਲਓ ਅਰੈਸਟ ਕਰ ਲਿਆ। ਜਿਹੜੇ ਮੇਨ ਬੰਦੇ ਆ, ਕੁੜੀ ਦਾ ਸਹੁਰਾ ਭੰਤ ਸਿੰਘ ਜਿਹੜਾ ਜੇਠ ਆ ਯਾਦਵਿੰਦਰ ਸਿੰਘ, ਉਹ ਹਾਲ ਤੱਕ ਖੁੱਲੇ ਸਰੇਆਮ ਆਪਦੇ ਪਿੰਡ ਘੁੰਮ ਰਹੇ ਹਨ, ਉਹਨਾਂ ਨੂੰ ਪੁਲਿਸ ਅਰੈਸਟ ਨਹੀਂ ਕਰ ਰਹੀ। ਉਹਦੇ ਮਸਲੇ 'ਚ ਅਸੀਂ ਧਰਨਾ ਲਾਇਆ ਹੈ ਕਿ ਜਿਹੜੇ ਬੰਦਿਆਂ ਤੇ ਬਾਈ ਨੇਮ ਪੰਜ ਬੰਦਿਆਂ ਤੇ ਪਰਚਾ ਗਾ, ਪੰਜੇ ਬੰਦੇ ਅਰੈਸਟ ਹੋਣੇ ਚਾਹੀਦੇ ਆ। ਹੋਰ ਸਾਡੀ ਕੋਈ ਪ੍ਰਸ਼ਾਸਨ ਤੋਂ ਮੰਗ ਨਹੀਂ ਗੀ। ਇੰਨਾ 46 47 ਟੈਂਪਰੇਚਰ ਦੇ ਵਿੱਚ ਬਹਿਣ ਨੂੰ ਕੋਈ ਸਾਡਾ ਜੀ ਨਹੀਂ ਕਰਦਾ। ਸਾਡੇ ਵੀਰ ਭਾਈਆਂ ਨੂੰ ਇੱਧਰ ਉੱਧਰ ਦੀ ਸੜਕਾਂ ਤੇ ਲੰਘਾਉਣ ਨੂੰ ਜਾਂ ਕੋਈ ਮਾਹੌਲ ਖਰਾਬ ਕਰਨ ਨੂੰ ਸਾਡਾ ਜੀ ਨਹੀਂ ਕਰਦਾ। ਅਸੀਂ ਦੁਖੀ ਹੋਏ ਹੀ ਬੈਠੇ ਆ। 5 ਦਿਨ ਅਸੀਂ ਲਗਾਤਾਰ ਇੰਨੀ ਧੁੱਪ ਦੇ ਵਿੱਚ ਫੂਲ ਟਾਣੇ ਵਿਖੇ ਧਰਨਾ ਲਾਇਆ, ਉੱਥੇ ਵੀ ਸਾਡਾ ਕੋਈ ਹੱਲ ਨਾ ਹੋਇਆ, ਤਾਂ ਸਾਨੂੰ ਮਜਬੂਰਨ ਇੱਥੇ ਮੌੜ ਚੌਂਕ ਦੇ ਵਿੱਚ ਆ ਕੇ ਚੌਂਕ ਬੰਦ ਕਰਨਾ ਪਿਆ ਹੈ। ਸਾਡੀ ਪ੍ਰਸ਼ਾਸਨ ਤੋਂ ਦੁਬਾਰਾ ਫੇਰ ਹੱਥ ਜੋੜ ਕੇ ਇਹੀ ਅਪੀਲ ਆ ਕਿ ਜਿੰਨੇ ਬੰਦਿਆਂ ਤੇ ਪਰਚਾ ਗਾ, ਉਹ ਬੰਦੇ ਸਾਰੇ ਅਰੈਸਟ ਹੋਣੇ ਚਾਹੀਦੇ ਆ ਤੇ ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਧੰਨਵਾਦ।